ਅੱਜ ਦੀ ਵੀਡੀਓ 'ਚ ਮੈਡੀਕਲ ਇਨਫੋਰਮੇਸ਼ਨ ਰਹੇਗੀ ਸਿਰਫ। ਦਵਾਈ ਦੇਖ ਲਓ ਜੀ।
ਪੈਰ ਬੈਕ ਦੀ।
ਹਾਂਜੀ।
ਨਿਲਜਨ।
ਜੀ, ਇਹ ਕਾਹਦੇ ਵਾਸਤੇ?
ਡਿਵਰਮਿੰਗ ਵਾਸਤੇ, ਕੀੜੇ ਕੂੜੇ ਪੇਟ ਤੇ ਜੋ ਵੀ।
ਅੱਛਾ, ਓਕੇ। ਔਰ ਗੋਠੇ 'ਚ ਕਰੋ ਕਾਬੂ। ਹਾਏ ਹਾਏ, ਲਓ ਵੀ ਇੱਕ ਫੜੀ ਗਈ। ਚਲੋ ਕਰੋ ਕਾਬੂ। ਐ ਕਿਵੇਂ ਗੁੱਟਾ ਤਾਂ ਮੈਂ ਕੀ ਕਹਿੰਦੇ ਸੀ
ਮੈਂ ਕਿਹਾ ਗੋਲੀਆਂ ਅੱਗੇ ਦੇਈਦੀਆਂ ਸੀ, ਉਹ ਬੜੀਆਂ ਔਖੀਆਂ।
ਹਨਾ? ਕੋ
ਆਹ ਦਵਾਈ ਨਾਲ ਰਿਜ਼ਲਟ ਵਧੀਆ, ਨਾਲ ਦਵਾਈ ਦੇਣੀ ਸੌਖੀ।
ਹਾਂ, ਗਾ- ਦਵਾਈ ਦਾ ਰਿਜ਼ਲਟ ਵੀ ਠੀਕ ਹੈ।
ਇਹ ਤੇ ਸੀਖ ਚੜਾ ਲਓ ਜਿਹੜੀ ਟੀਕਾ ਭਰਨ ਲੱਗੇ ਚੜਾਈ ਦੀ।
ਹਾਂ,
ਆ ਇਧਰਲਾ ਪਾਸਾ ਗੋਲ ਹੁੰਦਾ, ਨਾਲੇ ਵੱਜਦੀ ਨਹੀਂ, ਦਵਾਈ ਸਿੱਧੀ ਅੰਦਰ ਜਾਂਦੀ।
ਅੱਛਾ। ਹੂੰ
ਚਾਰ ਤੇ ਪੰਜ ਨੌ, ਨੌ ਤੇ ਦੋ
ਨੌ ਤੇ ਦੋ ਗਿਆਰਾਂ,
ਗਿਆਰਾਂ ਦੇ ਇੱਕ ਘਟਾ
ਗਿਆਰਾਂ ਤੇ ਇੱਕ ਆਪਣਾ ਪੰਜਾਬ ਸ਼ਿੰਗਾਰ ਹੋ ਰਿਹਾ, ਬਾਰਾਂ ਜੜੀਆਂ ਨੂੰ ਦੇਤੀ।
ਬਾਰਾਂ ਨੂੰ ਦੇ ਦੇ।
ਕਿਵੇਂ ਕਰਦੀ ਏ?
ਡਾਕਟਰ ਸਾਹਿਬ, ਇੰਨੀ ਠੰਡ 'ਚ ਤੁਹਾਨੂੰ ਤੇ ਲੱਗ ਗਈ।
ਲੱਗ ਜਾਂਦੀ, ਗਰਮੈਸ਼ ਬੜੀ ਹੁੰਦੀ ਅੰਦਰ।
ਹੋਰ ਪਰਾਂ ਨਹੀਂ ਦਿੱਤਾ ਖੱਡੇ 'ਚ।
ਆ ਇਹਨੂੰ ਕਰੋ ਯਾਰ ਪੀੜੀ।
ਆਹ ਟੀਕਾ ਹੈ ਜੀ, ਐਮ ਐਸ ਟੀ ਤੇ ਚੂਰੋਲੋਨ। ਇਹ ਡਾਕਟਰ ਸਾਹਿਬ ਕਿਹੜਾ ਪਾ ਰਿਹਾ ਜੀ ਬੋਤਲ ਟੀਕਾ?
ਇਹ ਆਪਾਂ ਟਰਮੈਰਿਕ ਪਾਉਣ ਲੱਗੇ ਹਾਂ।
ਹੋਰ ਕੀ ਕੀ ਪਾਇਆ?
ਬੀਟਾ ਸੈਫ ਵੀ ਪਾਤਾ ਜੀ, ਹੁਣ ਸੀ ਮੈਕ ਵੀ ਪਾਵਾਂਗੇ ਵਿੱਚ।
ਇਹ ਗਾਂ ਦੇ ਛਿੱਡੀਆਂ ਆਉਂਦੀਆਂ ਸੀ, ਉਸ ਦਾ ਇਲਾਜ ਕਰ ਰਹੇ ਹਾਂ ਜੀ।
ਇਹ
ਜ਼ੋਰ ਤਾਂ ਮੇਰਾ ਲੱਗੀ ਆ।
ਸਹੀ ਗੱਲ ਹੈ, ਜ਼ੋਰ ਤਾਂ ਇੱਧਰ ਲੱਗਿਆ ਤੇ ਬੋਤਲ ਇੱਧਰ ਲੱਗ ਰਹੀ।
ਆਈ ਕੋਨੀ ਆ।
ਲਓ ਜੀ ਮਿੱਤਰੋ, ਆਪਾਂ ਕੰਟੇਨਰ ਲਿਆਂਦਾ ਟੀਕਿਆਂ ਵਾਲਾ ਨਵਾਂ।
ਚਲੋ ਆਜੋ ਮੈਂ।
ਚਲੋ ਗੰਨ ਲੋਡ ਕਰਕੇ।
ਚਲੋ ਤੀ
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Dhillon brother dairy farm channel ਤੇ। ਉਮੀਦ ਕਰਦਾ ਸਾਰੇ ਠੀਕ ਠਾਕ ਤੰਦਰੁਸਤ ਹੋਵੋਗੇ। ਅੱਜ ਇੱਕ ਨਵੀਂ ਵੀਡੀਓ ਸ਼ੁਰੂ ਕਰਨ ਲੱਗੇ ਆ ਜੀ। ਅੱਜ ਦੀ ਵੀਡੀਓ 'ਚ ਮੈਡੀਕਲ ਇਨਫੋਰਮੇਸ਼ਨ ਰਹੇਗੀ ਸਿਰਫ। ਇੱਧਰ Dhillon brothers ਪਹੁੰਚ ਚੁੱਕੇ ਆ ਜੀ ਦਵਾਈਆਂ ਲੈ ਕੇ। ਠੀਕ ਠਾਕ ਜੇ
ਵਧੀਆ ਵਧੀਆ।
ਨਜ਼ਾਰੇ? ਹਾਂਜੀ, ਕਰਦੇ ਆ ਸਿਰਿੰਜ ਤਿਆਰ ਦਵਾਈ ਦੇਣ ਵਾਸਤੇ। ਅੱਗੇ ਸੀਖ ਜੀ ਲਾਵਾਂਗੇ, ਫਿਰ ਇਹਦੇ ਨਾਲ ਦਵਾਈ ਸੌਖੀ ਦਿੱਤੀ ਜਾਊ।
ਉਹਨਾਂ ਦੀ ਵੀ ਛੋਟੀਆਂ।
ਛੋਟੀਆਂ ਦਿੰਦੇ ਤਾਂ ਚਲੋ। ਵਿਖਾ ਦੇ।
ਦਵਾਈ ਦੇਖ ਲਓ ਜੀ।
ਪੈਰ ਬੈਕ ਦੀ।
ਹਾਂਜੀ ਜੀ, ਇਹ ਕਾਹਦੇ ਵਾਸਤੇ?
ਨਿਲਜਨ। ਡਿਵਰਮਿੰਗ ਵਾਸਤੇ, ਕੀੜੇ ਕੂੜੇ ਪੇਟ ਤੇ ਜੋ ਵੀ।
ਅੱਛਾ, ਓਕੇ। ਇਹ ਆਪਾਂ ਪੰਦਰਾਂ ਐਮ ਐਲ ਭਰਾਂਗੇ ਇੱਕ ਪੱਚੀ ਵਾਸਤੇ।
ਉਹ ਤੂੰ ਕੀ ਕੀਤਾ ਅੱਗੋਂ ਤੇ ਕੱਟੀ ਨਹੀਂ ਉਹ।
ਉਹ ਯਾਰ ਮੂੰਹ 'ਚ ਜ਼ਬਾਨ 'ਚ ਨਹੀਂ ਵੱਜਦੀ।
शाबाश बेटा, बहुत बढ़िया मुन्ना।
ਪੰਦਰਾਂ ਹੀ ਆ ਬਸ। ਆ ਅੱਗੋਂ ਗੋਲ ਆ ਨਾ, ਜ਼ਬਾਨ 'ਚ ਨਹੀਂ ਵੱਜਦੀ, ਤਾਂ ਮੈਂ ਉਸ ਨਾਲ ਕੱਟੀ।
ਪ੍ਰੈਸ਼ਰ ਘੱਟ ਬਣਦਾ, ਲੈ ਜਾਣੀ ਇਹਦੇ ਨਾਲ ਵੀ।
ਐਵੇਂ ਯਾਰ ਕੱਟ
ਕਿੱਧਰ ਕਿੱਧਰ ਕਿੱਧਰ? ਉਹ ਨਹੀਂ ਤੇ ਇਹ ਸਹੀ।
ਤਾਂ ਜੋ ਬੂਟ
ਪੈਰ ਵੱਢ ਦੇਣਾ। ਕੱਟੀ ਔਖੀ ਜਾਂਦੀ ਨਾ।
ਹੂੰ ਕੱਟੀ ਨੂੰ ਚਾਲੀ ਐਮ ਐਲ, ਇਹ ਵੱਡੇ ਪਸ਼ੂਆਂ 'ਚ ਆ ਜਾਂਦੀ ਨਾ, ਤਾਂ ਕਰਕੇ।
ਏਡਾ ਹੀ ਵੱਡਾ।
ਇਹਨਾਂ ਦੋਵਾਂ ਵੱਛੀਆਂ ਨੂੰ ਤੀਹ ਐਮ ਐਲ ਤੇ ਇਹਨਾਂ ਨੂੰ ਵੀ ਚਾਲੀ ਤੇ ਇਹਨੂੰ ਵੀ ਚਾਲੀ, ਤੇ ਇੱਧਰ ਵੱਡੇ ਪਸ਼ੂ ਆ, ਇਹਨਾਂ ਨੂੰ ਨੱਬੇ ਐਮ ਐਲ।
ਹੈਲੋ, ਠੀਕ ਹੈ ਜੀ।
ਫੜੋ ਫੜੋ
ਅੰਤਰੀਆਂ ਵੱਛੀਆਂ ਹੋਈਆਂ ਸੀਗੀਆਂ।
ਫੜੋ, ਆਏ ਆਏ ਆਏ,
ਇੱਥੇ ਜਾ ਨਾ ਕੀ ਆ।
ਗੋਠੇ 'ਚ ਕਰੋ ਕਾਬੂ। ਹਾਏ ਹਾਏ, ਲਓ ਵੀ ਇੱਕ ਫੜੀ ਗਈ।
ਮੇਰੀ
ਤੇਰੇ ਵੀ ਆਉਂਦੀ ਵਾਰੀ, ਹੌਸਲਾ ਕਰ।
ਜੀਭ ਕਿੱਥੇ ਲੈ ਗਈ? ਜੀਭ ਕਿੱਥੇ ਲੈ ਗਈ?
ਇਹਨੂੰ ਤੀਹ ਐਮ ਐਲ ਫੜ ਲਈ। ਇਹਨੂੰ ਵੀ ਤੀਹ ਐਮ ਐਲ।
ਮਿੱਟੀ ਵੇ ਮੂੰਹ ਜਿਹੇ।
ਕੱਟੀ ਖਾਂਦੀ।
ਮਿੱਟੀ ਖਾਂਦੀਆਂ ਰਹਿੰਦੀਆਂ ਇੱਥੇ। ਚਲੋ ਕਰੋ ਕਾਬੂ। ਐ ਕਿਵੇਂ ਫੜ ਲਈ, ਫੜੀ ਗਈ।
ਕਿੱਥੇ ਕਰਨੀ ਕਾਬੂ?
ਇਹਨਾਂ ਦੋਵਾਂ ਨੂੰ ਚਾਲੀ ਚਾਲੀ ਐਮ ਐਲ। ਇਹੀ ਦੇ ਹਿਸਾਬ ਤੇ ਡੋਜ਼ ਘਟਦੀ ਵੱਧਦੀ ਰਹਿੰਦੀ ਨਾ ਫਿਰ। ਘੁੱਟਾ ਤਾਂ ਮੈਂ ਭਰਦੀ, ਭਰ ਗਈ ਘੁੱਟਾ। ਅੱਛਾ, ਇੰਨਾ ਕੰਮ ਸੀ। ਹਾਂਜੀ, ਕੀ ਕਹਿੰਦੇ ਸੀ?
ਮੈਂ ਕਿਹਾ ਗੋਲੀਆਂ ਅੱਗੇ ਦੇਈਦੀਆਂ ਸੀ, ਉਹ ਬੜੀਆਂ ਔਖੀਆਂ।
ਹਨਾ?
ਆਹ ਦਵਾਈ ਨਾਲ ਰਿਜ਼ਲਟ ਵਧੀਆ, ਨਾਲ ਦਵਾਈ ਦੇਣੀ ਸੌਖੀ।
ਹਾਂ, ਗੱਲ ਦਵਾਈ ਦਾ ਰਿਜ਼ਲਟ ਵੀ ਠੀਕ ਹੈ।
ਇਹ ਤੇ ਸੀਖ ਚੜਾ ਲਓ ਜਿਹੜੀ ਟੀਕਾ ਭਰਨ ਲੱਗੇ ਚੜਾਈ ਦੀ।
ਹਾਂ,
ਆ ਇਧਰਲਾ ਪਾਸਾ ਗੋਲ ਹੁੰਦਾ, ਨਾਲੇ ਵੱਜਦੀ ਨਹੀਂ।
ਅੱਛਾ,
ਦਵਾਈ ਸਿੱਧੀ ਅੰਦਰ ਜਾਂਦੀ।
ਹੂੰ ਗੋਲੀਆਂ ਪਹਿਲਾਂ ਕੁੱਟੋ, ਫਿਰ ਰਲਾਓ, ਫਿਰ ਨਲਕੇ ਨਾਲ ਦਿਓ, ਬੜਾ ਟਾਈਮ ਲੱਗਦਾ ਨਾਲੇ ਐਵੇਂ ਉੱਥੋਂ ਦਾ ਡਰ ਹੈ ਨਾ।
ਹੂੰ।
ਪੰਜਾਬ ਸ਼ਿੰਗਾਰ ਦੀ ਡਿਵਰਮਿੰਗ ਵੀ ਕਰਾਂਗੇ। ਲੈ, ਇਹਨੇ ਤਾਂ ਸਾਰੇ ਤੋਂ ਪਹਿਲਾਂ ਟਾਈਮ ਹੀ ਨਹੀਂ ਲਾਇਆ ਇਹਨੇ ਤੇ। ਇਹ ਫਿਰ ਤਿਆਰ ਹੀ ਖਲੋਤਾ ਸੀ ਵੀ ਆਉਂਦੇ ਹੋਣੇ ਆ। ਬਈ ਸਰੇਂਜ ਹੈਗੀ ਸੱਠ ਐਮ ਐਲ ਦੀ ਤੇ ਇੱਕ ਗਾਂ ਨੂੰ ਆਪਾਂ ਦੇਣੀ ਨੱਬੇ ਐਮ ਐਲ।
ਲੰਮੀ ਜ਼ਿਆਦੀ ਕੱਟੀ। ਨਾ ਨਾ, ਜੀਭ ਤੇ ਉੱਤੇ ਕਰ।
ਸੱਠ ਏਕੜਾ ਭਰ ਲਈ ਤੇ ਤੀਹ ਏਕੜਾ ਭਰ ਲਾਂਗੇ, ਇੱਕੋ ਵਾਰੀ ਤਾਂ ਭਰੀ ਨਹੀਂ ਜਾਣੀ। ਲੈ, ਇਹ ਵੀ ਭਰ ਗਈ ਕੁੱਟਾ। ਇੱਕ ਸਰੇਂਜ ਦੇਤੀ ਆ ਤੇ ਦੂਜੀ ਵਾਰੀ ਨਖਰੇ ਕਰਦੀ ਹੁਣ ਜ਼ਿਆਦੇ। ਲਓ ਵੀ ਦੂਜੀ ਸਰੇਂਜ ਵੀ ਦੇਤੀ। ਇਹਨਾਂ ਚਾਰਾਂ ਨੂੰ ਆਪਾਂ ਦੇਤੀ ਦਵਾਈ। ਆਹ ਰਹਿ ਗਈਆਂ,
ਚਾਰ ਤੇ ਪੰਜ ਨੌ, ਨੌ ਤੇ ਦੋ
ਨੌ ਤੇ ਦੋ ਗਿਆਰਾਂ,
ਗਿਆਰਾਂ ਦੇ ਇੱਕ ਘਟਾ
ਗਿਆਰਾਂ ਤੇ ਇੱਕ ਆਪਣਾ ਪੰਜਾਬ ਸ਼ਿੰਗਾਰ ਹੋ ਰਿਹਾ, ਬਾਰਾਂ ਜਣੀਆਂ ਨੂੰ ਦੇ ਦਿੱਤੀ।
ਬਾਰਾਂ ਨੂੰ ਦੇ ਦੇ।
ਚਲੋ ਇਹਦੀ ਵਾਰੀ। ਖੋਲ ਮੂੰਹ,
ਚੱਲ
ਖੋਲ, ਚੱਲ ਚੱਲ ਚੱਲ, ਭਰ ਘੁੱਟਾਂ। ਆਓ
ਬੰਦ ਕਰ ਦੇ।
ਰੁਕ ਜਾ, ਹਜੇ ਇੱਕ ਹੋਰ ਏ, ਪਾਸੇ ਹੋ ਗਈ। ਤੁਹਾਡੀ ਵੀ ਵਾਰੀ ਆਉਂਦੀ, ਬਸ ਹੌਸਲਾ ਕਰੋ। ਬੜਾ ਜ਼ੋਰ ਲਾਉਂਦੀਆਂ ਨਾ।
ਚੱਲ ਚੱਲ ਤੱਕ
ਅੱਛਾ, ਇਹਦੀ ਵੀ ਨੱਬੇ ਪੂਰੀ ਹੋ ਗਈ। ਮੂੰਹ ਬੰਦ ਕਰ ਲਿਆ ਤਾਂ ਇਹਨੇ ਲੱਗ ਜਾਂਦਾ ਪਤਾ।
ਇਹਨੇ ਤਸੱਲੀ ਕਰਾਉਣੀ। ਵੇਖੀ ਮੂੰਹ ਮੀਚ ਲੈਣਾ ਹੈ।
ਦਵਾਈ ਲਾ ਦਈਏ ਇੱਕ ਨਾ, ਦਵਾਈ ਇੱਕ ਨਾ ਲਾ ਦਈਏ।
ਹਾਂ, ਲਾ ਲਓ ਦਵਾਈ, ਬਹਿ ਜਾਂਦੀ ਨਾ ਦਵਾਈ ਫਿਰ। ਕਿਵੇਂ ਕਰਦੀ ਏ? ਦੰਦ ਮੀਚ ਰਹਿੰਦੀ ਹੁੰਦੀ ਹੈ ਨਾ। ਰਾਜਾ ਬੇਟਾ ਦਵਾਈ ਖਾਏਗਾ?
ਆ ਵੀ ਵਿੰਗੀ ਹੋ ਗਈ।
ਕੋਈ ਨਹੀਂ, ਆਪਾਂ ਨਵੀਂ ਲਾ ਲਾਂਗੇ।
ਤੈਨੂੰ ਦੇ ਦਈਏ।
ਨਹੀਂ ਨਹੀਂ, ਮੇਰੀ ਨਹੀਂ।
ਉਹ ਦੱਸੋ ਨਾ ਟੁੱਟ ਜੀ।
ਆਹ, ਪਹਿਲਾਂ ਹੀ ਦੂਰ। ਬੜੀ ਆਵਾਜ਼ ਆਈ।
ਮੈਨੂੰ ਉੱਥੇ ਲੈ ਜੀ।
ਕਿੱਥੇ
ਉਹ ਯਾਰ ਤੇਰੀ ਕਿਸੇ ਗੱਲ 'ਚ ਨਹੀਂ
ਮੂੰਹ ਮੀਚ ਲਿਆ।
ਮੂੰਹ ਮੀਚ ਲਿਆ,
ਐ ਵੀ ਉਹ ਉੱਥੇ ਲੈ ਜਾਈਏ।
ਦੰਦ ਘੁੱਟ ਲਏ, ਦੰਦ ਘੁੱਟ ਕੇ ਬਹਿ ਗਈ।
ਧਲਿਆਰਾ ਵੀ ਖਿੱਚ ਲਿਆ ਨਾ।
ਹਾਂ, ਮੂੰਹ ਕੁੱਟਿਆ ਜਾਂਦਾ ਤਲਿਆਰੇ ਨਾਲ ਵੀ। ਇਹਨੂੰ ਦਵਾਈ ਦੇ ਲਈ ਆਪਾਂ, ਸਮਝੋ ਸਾਰੀਆਂ ਨੂੰ ਦੇ ਲਈ। ਸਿਰਿੰਜ ਗਈ ਗਾਂ ਕਿ ਨਹੀਂ?
ਦਵਾਈ ਗਈ ਫਰੈਂਚ ਦਾ ਪਤਾ ਨਹੀਂ।
ਪੈਪ ਲਾ ਲਈਏ, ਪੈਪ ਇੱਥੇ ਰਹਿੰਦੀ ਹੈ।
ਦਵਾਈ ਤਾਂ ਗਈ। ਪੈਪ, ਹਾਂ ਪੈਪ ਰਹਿਣ ਦਿਓ।
शाबाश बेटा, बहुत बढ़िया मुन्ना।
ਐ
ਐਵੇਂ ਭਰ ਲਾ ਬਸ ਪੈਪ ਇਸੇ ਚ ਲਾ ਕੇ ਲਾ ਦੇਣੀ।
ਛੇਤੀ ਲਿਆਓ, ਜਿਵੇਂ ਮਰਜ਼ੀ ਭਰੋ। ਪੈਪ ਪੱਕੀ ਲਾ ਦੀ।
ਨਾਲ ਹੀ ਲਾ ਸਕੀਮਾਂ ਸਾਨੂੰ ਬੜੀ
ਜਿੰਨੀਆਂ ਮਰਜ਼ੀ ਸਕੀਮਾਂ ਫ੍ਰੀ ਫੰਡ ਦੀਆਂ।
ਸਕੀਮਾਂ ਸਾਨੂੰ ਵੀ ਬੜੀਆਂ ਇਹ ਚਤਾਣੀਆਂ ਤੇ।
ਹਾਂ, ਡਾਕਟਰ ਜੈਲੀ ਵੀ ਆ ਗਿਆ ਉਧਰੋਂ।
ਦੁੱਧ ਵੀ ਅਸੀਂ ਤੇਰਾ ਹੀ ਪੀਂਦੇ ਕਿ ਨਹੀਂ?
ਡਾਕਟਰ ਜੈਲੀ ਜੀ ਪਹੁੰਚ ਚੁੱਕੇ ਨੇ ਜੀ।
ਬਸ।
ਚਲੋ ਚਲੋ, ਹਵਾ ਮਾਰ ਦੇ ਬਸ।
ਡਾਕਟਰ ਸਾਹਿਬ, ਇੰਨੀ ਠੰਡ 'ਚ ਤੁਹਾਨੂੰ ਤੇ ਲੱਗ ਗਈ।
ਲੱਗ ਜਾਂਦੀ, ਗਰਮੈਸ਼ ਬੜੀ ਹੁੰਦੀ ਅੰਦਰ।
ਹੋਰ ਪਰਾਂ ਨਹੀਂ ਦਿੱਤਾ ਖੱਡੇ 'ਚ।
ਹੈਂ।
ਸੂਈ ਦਿੱਤੀ ਨਹੀਂ
ਡਾਕਟਰ ਸਾਹਿਬ, ਕਿਹੜਾ ਟੀਕਾ ਲਾ ਰਹੇ ਠੰਡਾ?
ਇਹ ਆਪਾਂ ਲਾਉਣ ਲੱਗੇ ਹਾਂ ਜੀ ਚੋਰੋ loan.
M S D ਦਾ?
ਯੈਸ ਸਰ, ਪੰਦਰਾਂ ਸੌ ਯੂਨਿਟ ਵਾਲਾ।
ਕਾਫੀ ਰਿਜ਼ਲਟ ਇਹਨਾਂ ਦੇ।
ਬਹੁਤ ਵਧੀਆ ਜੀ। ਆਪਾਂ ਘਰੇ ਲਾ ਕੇ ਹੀ ਭਰਦੇ ਆ ਟੀਕਾ, ਇਹਦੇ ਤੋਂ ਬਗੈਰ ਨਹੀਂ ਭਰਿਆ ਕਦੀ।
ਕਿੰਨਾ ਟਾਈਮ ਪਹਿਲਾਂ ਭਰਨਾ ਲਾਉਣਾ ਹੁੰਦਾ ਇਹ ਟੀਕਾ ਇਹ ਹੀ ਕਰਨ ਤੋਂ?
ਮੈਂ ਤਾਂ ਵੈਸੇ ਦੋ ਘੰਟੇ ਪਹਿਲਾਂ ਲਾ ਕੇ ਫਿਰ ਕਰਦਾ ਨਹੀਂ।
ਇਹਦਾ ਕੀ?
ਇਹ ਆਪਾਂ ਨੂੰ ਕੋਚ ਸਾਹਿਬ ਨੇ ਦੱਸਿਆ ਸੀ, ਡਾਕਟਰ ਸੁਖਪਾਲ ਸਿੰਘ ਨੇ।
Sidhu breeding centre.
Yes sir, ਉਹਨਾਂ ਦੱਸਿਆ ਸੀਗਾ ਦੋ ਘੰਟੇ ਪਹਿਲਾਂ ਲਾ ਦਿਆ ਕਰੋ। ਚਲੋ ਇਹਨੂੰ ਕਰੋ ਯਾਰ ਸੂਈ ਦੀ।
ਆਹ ਟੀਕਾ ਹੈ ਜੀ ਐਮ ਐਸ ਡੀ ਦਾ ਚੂਰੋਲੋਨ, ਬਹੁਤ ਅੱਛੇ ਰਿਜ਼ਲਟ ਇਹਦੇ।
ਦੇ ਹਿਸਾਬ ਨਾਲ
ਲਓ ਜੀ,
ਆ ਗਏ।
ਨਾੜ ਚ ਟੀਕਾ।
ਮੁੰਡੇ ਡਿਊਟੀਆਂ ਦੇ ਬੜੇ ਪੱਕੇ, ਵੇਖੋ, ਕਹਿਣ ਦੀ ਲੋੜ ਨਹੀਂ ਪਈ।
ਮੈਂ ਹੀ ਕੈਪਚਰ ਹੋ ਗਿਆ।
ਇਹ ਡਾਕਟਰ ਸਾਹਿਬ ਕਿਹੜਾ ਪਾ ਰਿਹਾ ਜੀ ਬੋਤਲ ਟੀਕਾ?
ਇਹ ਆਪਾਂ ਟਰਮੈਰਿਕ ਪਾਉਣ ਲੱਗੇ ਹਾਂ।
ਹੋਰ ਕੀ ਕੀ ਪਾਇਆ?
ਕੀਟਾ ਸੈਫ ਵੀ ਪਾਤਾ ਜੀ, ਹੁਣ ਸੀ ਮੈਕ ਵੀ ਪਾਵਾਂਗੇ ਵਿੱਚ।
ਇਹ ਗਾਂ ਦੇ ਛਿੱਡੀਆਂ ਆਉਂਦੀਆਂ ਸੀ, ਉਸ ਦਾ ਇਲਾਜ ਕਰ ਰਹੇ ਹਾਂ ਜੀ।
ਇਹ ਮਸਟਾਈਟਸ ਦਾ ਇਲਾਜ ਵਿੱਚ ਹੀ ਲੀਵਰ ਦਾ ਇਲਾਜ ਹੋ ਜੂਗਾ, ਕਿਉਂਕਿ
ਠੀਕ ਹੈ ਜੀ।
ਆ ਫਿਰ ਨਾ ਖੋਲਾਂ,
ਲੀਵਰ 'ਚ ਇਨਫੈਕਸ਼ਨ ਹੋਊਗੀ ਤਾਂ ਮਸਟਾਈਟਸ ਬਣਨੀ ਹੈ।
ਆ ਨਾ ਖੋਲਾਂ ਫਿਰ।
ਖੋਲ ਦੇ,
ਇਹ ਛੋਟੀ ਨਹੀਂ ਨਾ ਜਾਣ।
ਉਹੀ ਹੁੰਦਾ, ਪਾ ਹੀ ਦੇਣਾ ਪੜਾਕਾ ਹੋਣਾ ਆਪਾਂ ਜਦੋਂ ਲਾ ਕੇ।
ਦੋ ਮਿੰਟ ਵੱਧ ਲੱਗ ਜਾਣਗੇ। ਡਾਕਟਰ ਸਾਹਿਬ ਨੇ ਕਿਹੜਾ ਕਿਤੇ ਜਾਣਾ ਆਪਾਂ ਨੂੰ ਛੱਡ ਕੇ।
ਹਾਂ, ਇੱਥੇ ਹੀ ਰਹਿਣਾ ਆਪਾਂ, ਪੱਠੇ ਪਾਉਣ ਜਾਣਾ ਹੁੰਦਾ ਚਾਰ ਵਜੇ ਘਰੇ, ਉਹ ਪੱਕੀ ਡਿਊਟੀ ਵੱਢਣੇ ਹੁੰਦੇ ਨੇ। ਛੇ ਵਜੇ ਗਾਈਆਂ ਵੀ ਚੋਣੀਆਂ ਹੁੰਦੀਆਂ।
ਅੱਛਾ ਜੀ।
ਉਹ ਇਹਦਾ ਪਾਪਾ ਸਿਰ ਤੇ ਬਾਂਹ ਧਰ ਲੈਂਦਾ, ਕਿੱਥੇ ਰਹਿ ਗਿਆ, ਆ ਜਾ।
ਨਾੜ ਲੱਭ ਰਿਹਾ ਜੀ ਬੋਤਲ ਲਾਉਣ ਵਾਸਤੇ।
ਯਾਰ ਇਹ ਸੂਈ ਹੋਰ ਸਟਾਈਲ ਦੀ
ਕਿਹੜੇ ਸਟਾਈਲ ਦੀ ਹੈ? ਔਰ ਲੱਭ ਗਈ।
ਨਹੀਂ ਨਹੀਂ, ਇਹਨੂੰ
ਚੱਲ ਪਈ,
ਚਲਾ ਦਿਆਂਗੇ, ਨਵੀਂ ਚੱਲੀ।
ਚੱਲ ਪਈ। ਵੈਸੇ ਅੱਜ ਤੱਕ ਇਹਨੂੰ ਬੋਤਲ ਲਾਉਣ ਦੀ ਨੌਬਤ ਆਈ ਨਹੀਂ।
ਤੇ ਮੈਨੂੰ
ਹੈਂ, ਪਹਿਲੀ ਵਾਰੀ ਲਾ ਰਿਹਾ ਅੱਜ। ਐਂ ਗੱਲ
ਥੱਲੇ ਕਰੀ, ਥੱਲੇ ਇੱਥੇ ਮਿੰਨੀ
ਜ਼ੋਰ ਤਾਂ ਮੇਰਾ ਲੱਗੀ ਆ।
ਸਹੀ ਗੱਲ ਹੈ, ਜ਼ੋਰ ਤਾਂ ਇੱਧਰ ਲੱਗਿਆ ਤੇ ਬੋਤਲ ਇੱਧਰ ਲੱਗ ਰਹੀ।
ਬਾਈ
ਇੱਧਰ ਵੀ ਜ਼ੋਰ ਲੱਗਾ ਪੂਰਾ। ਡਾਕਟਰ ਸਾਹਿਬ, ਇਹ ਕਿਹੜਾ ਟੀਕਾ ਪਾ ਰਹੇ ਆਪਾਂ?
ਏਸੀ ਮੈਕ ਐਸਕੋਰਬਿਕ ਐਸਿਡ, ਇਹ ਕਾਫੀ ਕੰਪਨੀਆਂ ਦਾ ਆਉਂਦਾ।
ਅੱਛਾ,
ਚੱਲਣਾ ਤਾਂ ਸਾਲਟ ਨਹੀਂ ਹੈ, ਕੰਪਨੀਆਂ ਜਿੰਨੀਆਂ ਮਰਜ਼ੀ ਆ।
ਬਿਲਕੁਲ
ਹਾਂ
ਠੱਗੀ ਵੀ ਬੜੀ, ਮਾੜਾ ਜਿਹਾ ਬਚ ਕੇ ਰਹਿਣਾ ਚਾਹੀਦਾ
ਜੀ ਸਰ, ਯੈਸ।
ਠੀਕ ਹੈ।
ਸਾਰਿਆਂ ਜੀ।
ਮੁੰਡਿਆ ਇੱਕ ਵਾਰੀ ਆਪਣੇ ਪੰਜਾਬ ਸ਼ਿਕਾਰ ਦੇ ਦਰਸ਼ਨ ਕਰਾ ਦੇ, ਬਾਬੇ ਖੇੜੀ ਵਾਲੇ ਦੇ ਝੋਟੇ ਦੇ।
ਕਿੰਨੇ ਐਮਐਲ ਪਾਇਆ? ਕਰਾ ਦੇਣੇ। ਕਿੰਨੇ ਇਹ ਕਿੰਨੇ ਐਮਐਲ ਪਾਇਆ? ਕਿੰਨੇ ਐਮਐਲ ਪਾਇਆ?
ਇਹ ਤੀਹ ਐਮਐਲ ਪਾਇਆ ਜੀ। ਪੰਜਾਬ ਸ਼ਿਕਾਰ ਦੇ ਦਰਸ਼ਨ ਕਰਾਓ ਇੱਕ ਵਾਰੀ।
ਠੀਕ ਹੈ। ਪੰਜਾਬ ਪੰਜਾਬ ਸ਼ਿੰਗਾਰ ਰੈਸਟ ਕਰ ਰਿਹਾ ਜੀ। ਪੰਜਾਬ ਸ਼ਿੰਗਾਰ ਦੀਆਂ ਡਿਮਾਂਡਾਂ ਆ ਰਹੀਆਂ ਸੀ, ਦਿਖਾਓ। ਪੰਜਾਬ ਸ਼ਿੰਗਾਰ ਰੈਸਟ ਕਰ ਰਿਹਾ। ਪੰਜਾਬ ਸੁੱਤਾ ਪਿਆ, ਇਹਨੂੰ ਕੋਈ ਪਰਵਾਹ ਨਹੀਂ। ਮਸ਼ਕਰੀਆਂ ਵੀ ਨਾਲ ਨਾਲ ਚੱਲ ਰਹੀਆਂ ਜੀ। ਹਾਸੀਆਂ ਕਿਹੜੀਆਂ ਕਰ ਲੈਣੀਆਂ ਚਾਹੀਦੀਆਂ।
ਆਂਦਾ ਇਹ ਕੀ ਆਇਆ ਹੀ ਕੋਨੀ ਆ।
ਉਹ ਵੀ ਬੋਤਲ ਖਾਲੀ ਹੋ ਚੁੱਕੀ ਹੈ। ਇੱਥੇ ਰੱਖ।
ਤੋੜਦੀ ਆ ਜਦ
ਆ ਵੀ ਫੜੋ,
ਬਸ ਮੰਨਾ।
ਇਹਨੂੰ ਸਾਈਡ ਤੇ ਪਾਰ ਕਰੋ।
ਉਹ ਕੀੜਿਆਂ ਦੇ ਮੈਂ ਕੀੜਿਆਂ ਵਾਲੀ ਫਾਈਲ ਕਿ ਤੱਕ ਲਈ।
ਇਹਦੀ ਹੋ ਗਈ ਡਿਵਰਮਿੰਗ। ਵੀ ਇਹਨੂੰ ਦਵਾਈ ਦਿੱਤੀ ਭਾਰ ਆਪਾਂ ਡਾਕਟਰ ਸਾਹਿਬ, ਠੀਕ ਹੈ?
ਆ ਜਾਓ, ਅਗਲੀ ਤੇ ਆ ਜਾਓ।
ਹਾਂਜੀ, ਚਲੋ।
ਸਿਲੰਡਰ ਕਿੱਥੇ ਹੈ?
ਲਓ ਜੀ ਮਿੱਤਰੋ, ਆਪਾਂ ਕੰਟੇਨਰ ਲਿਆਂਦਾ ਟੀਕਿਆਂ ਵਾਲਾ ਨਵਾਂ। ਟੀਕਾ ਪਾ ਰਿਹਾ ਜੀ
ਵਰਲਡ ਵਾਈਡ ਦਾ ਮੈਕਸ ਫਲਾਈ, ਵਰਲਡ ਵਾਈਡ ਦਾ ਮੈਕਸ ਫਲਾਈ।
ਵਰਲਡ ਵਾਈਡ ਦਾ ਮੈਕਸ ਫਲਾਈ
ਹੂੰ ਪੁਆਇੰਟ ਪੰਜਾਹ।
ਪੁਆਇੰਟ ਪੰਜਾਹ। ਇਹ ਕਿੰਨੇ ਡਿਗਰੀ ਟੈਂਪਰੇਚਰ ਹੈ ਜੀ ਇਹਦਾ ਪਾਣੀ ਦਾ?
ਸੈਂਤੀ।
ਪਾਣੀ ਦਾ ਸੈਂਤੀ ਡਿਗਰੀ।
ਸੈਂਤੀ ਡਿਗਰੀ ਟੈਂਪਰੇਚਰ ਦੇ ਟੀਕਾ ਛੱਡਿਆ ਜੀ ਵਿੱਚ ਪਾਣੀ ਦੇ।
ਚਲੋ ਆ ਜਾਓ ਮਾੜਾ।
ਚਲੋ ਗੰਨ ਲੋਡ ਕਰਕੇ।
ਚਲੋ ਤੀਹ।
ਲਓ ਵੀ ਇੱਧਰ ਟੀਕੇ ਟੂਕੇ ਭਰੀ ਜਾਂਦੇ ਸਾਂ ਤੇ ਵੱਛੀ ਨਿਕਲ ਕੇ ਉਹ ਭੱਜ ਗਈ। ਪਹਿਲੇ ਨੂੰ ਇਧਰੋਂ ਲਿਆਂਦਾ ਕਣਕ ਚੋਂ ਕੱਢ ਕੇ, ਫਿਰ ਉਹ ਭੱਜ ਗਈ। ਉਹ ਪਿਛਾਂਹ ਨਿਕਲ ਗਈ ਸੀ, ਪਿਛਾਂਹ ਲਿਆਂਦੀ ਐ ਉੱਤੋਂ ਦੀ ਆ ਕੇ ਤੇ ਐ ਚੱਲ ਗਈ ਹੁਣ।
A few moments later.
ਆ ਬਈ ਵੱਛੀ ਭੱਜੀ ਸੀ ਆਪਣੀ, ਆਪਾਂ ਫੜ ਲਈ ਤੇ ਇਹਨੂੰ ਵਿੱਚ ਛੱਡ ਦਿੰਦੇ ਆ।
शाबाश बेटा।
ਇਹਦਾ ਹੈਗਾ ਪਰਲਾ ਵਾੜਾ, ਦੂਜਾ ਬੂਹਾ ਵੀ ਖੋਲਦੇ ਆ ਵਿੱਚੋਂ। ਆਰਾਮਦਾਰੀ ਨਾਲ ਰਿਹਾ ਕਰੋ ਤੁਸੀਂ, ਮੱਛਰ ਦੀਆਂ ਬੜਾ ਜੇ। ਚਲੋ ਚਲੋ ਚਲੋ, ਆਪੋ ਆਪਦੇ ਘਰਾਂ 'ਚ। ਡਿਵਰਮਿੰਗ ਕਰੀ ਜਾਂਦੇ ਸੀ ਤੇ ਦੋ ਗਾਵਾਂ ਰਹਿ ਗਈਆਂ ਸੀ, ਇਹਨਾਂ ਦੀ ਵੀ ਹੋ ਗਈ। ਸਾਰਿਆਂ ਨੂੰ ਡੋਜ਼ ਦੇਤੀ ਆਪਾਂ। ਦੋਸਤੋ, ਸਾਰਾ ਟ੍ਰੀਟਮੈਂਟ ਹੋ ਗਿਆ। ਇੱਕ ਗਾਂ ਦੀ ਏਆਈ ਕੀਤੀ, ਦੋ ਗਾਵਾਂ ਨੂੰ ਦਵਾਈ ਭਰੀ ਤੇ ਨਿੱਕੇ ਤੋਂ ਲੈ ਕੇ ਵੱਡੇ ਪਸ਼ੂ ਸਾਰਿਆਂ ਦੀ ਕੀਤੀ ਡਿਵਰਮਿੰਗ। ਇੱਕ ਗਾਂ ਦੀ ਮਸਟੈਟਸ ਦਾ ਇਲਾਜ ਕੀਤਾ। ਤੇ ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਇੱਥੇ ਖਤਮ। ਮਿਲਾਂਗੇ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ, ਰੱਬ ਰਾਖਾ।